ਆਉਣਾ ਕਿੱਧਰ ਗੱਡੀ ਰੋਕ ਲਈ ਉਹਨੇ ਪੁਲਿਸ ਵਾਲਿਆਂ ਨੇ ਰੋਕ ਲਈ
ਚੱਲ ਬੰਦ ਕਰਦੇ ਰਹਿਣ ਦੇ ਮੈਂ ਨਹੀਂ ਬਾਹੂ ਰਹਿਣ ਦੇ ਆ
ਹੁਣ ਤਾਂ ਲੈ ਕੁੜੀ ਦੀ ਗੱਲ
ਪਹਿਲਾਂ ਗੱਲ ਸੁਣ ਕਿੱਧਰ
ਅਗਲਾ ਪ- ਫੋਨ ਕਰਦੇ ਸਦਾਈਆਂ ਤੂੰ
ਮੈਂ ਕਰ ਕਰ ਫੇ
ਚੱਲ ਅੱਛਾ ਹਾਂ
ਹਾਂ ਸੋਨੀਆ ਫੇ ਪੁੱਤ ਫੇਰ ਕੀ ਹੋਇਆ ਉਹ ਹੁਣ ਟੀਵੀ ਲਾਈ ਜਾਂਦੀ ਆ
ਆ ਮਾਸੀ ਫੇਰ ਹਾਂ ਮਾਸੀ ਮਾੜਾ ਜਿਹਾ ਇੱਧਰ ਬਸ ਕਿਆ ਸ਼ਾਲ
ਆਇਆ ਤੂੰ ਤਾਂ ਵੇ ਪਿੱਛੇ ਆਹੀ ਸ਼ਾਲ ਆਹੀ ਤੇਰਾ ਕੋਮਲ ਦੇ ਨਾ ਏਦਾਂ
ਦੇ ਮੇਰਾ ਸ਼ਾਲ ਰੱਖ ਦੇ ਮੇਰਾ
ਇਹ ਮਾਸੀ ਜਗਾ ਲਿਆ ਇੱਕ ਪਾਸਿਓਂ
ਕਰਕੇ ਇਹ
ਮੈਂ ਤੇਰਾ ਜੁੱਤੀ ਮਾਰਨੀ ਆ
ਕੀ ਹੋਇਆ
ਕਹਿੰਦੀ ਆ ਰਾਤ ਨੂੰ ਮੈਂ ਸੂਟ ਪਾ ਲਊਂ ਕਹਿੰਦੀ ਸੌਣ ਲੱਗੀ ਲੈ
ਕੁੱਤੀਏ
ਲੈ
ਮੈਂ
ਨੀ ਮੈਂ
ਮਾਸੀ
ਇਹ ਪਾਰਟੀ ਤੇ ਤੇਰਾ ਪੇ ਪਾਉਣਾ ਮੈਂ
ਮਾਰ ਗਈ
ਉਹ ਤੇਰੇ ਪੇ ਤੇ ਨਾ ਜਾਵੇ
ਮੇਰੇ
ਆ ਜਿਹੜਾ
ਆਹ
ਪੇ ਤੇ ਨਾ ਜਾਇਆ
ਪੇੜ ਆ
ਮਰਿਓ
ਕਰ ਤੈਨੂੰ ਮੈਂ
ਮਾਸੀ
ਮ- ਮਰਿਓ
ਕਿੰਨੀ ਵਾਰੀ ਕਿਹਾ
ਆ ਕੀ ਲਿਖਿਆ
ਇਹਦੇ ਮਰਿਓ ਪੇ ਤੇ ਨਾ ਜਾ
ਹਾਂ ਪੇ ਤੇ ਨਾ ਮੇਰੇ ਜਾਇਆ ਕਰ ਨੀ
ਆਹੋ ਇਹ ਤਾਂ ਆਹੋ
ਨਹੀਂ ਆ ਕੀ ਮਤਲਬ
ਆ 10000 ਦਾ ਸੂਟ ਵਾ ਕਹਿੰਦੀ ਮੈਂ ਰਾਤ ਨੂੰ ਸੌਣ ਲੱਗੀ ਪਾ ਲਊਂਗੀ
ਤੁਹਾਨੂੰ ਰੇਟ ਦਾ ਪਹਿਲੇ ਪਤਾ ਹੁੰਦਾ
ਨਹੀਂ ਸੌਣ ਲੱਗੀ ਛੱਡ ਤੂੰ ਮਾਸੀ ਉਹਦੇ ਪੇ ਤੇ ਕਾਹਤੇ ਗਈ ਹੈ ਮਰਿਓ ਦਾ ਸੀਵਾ ਪੱਟਣ ਲੱਗੀ
ਹਾਂ
ਉਹ ਮੈਂ ਤੇਰੇ ਇੱਥੇ ਜੁੱਤੀ ਮਾਰਨੀ ਹਰਾਮ ਦਿਆ
ਆ ਲੈ ਤੂੰ ਕਾਹਤੇ ਉਹਦੇ ਪੇ ਤੇ ਗਈ
ਮੇਰੇ ਪੇ ਤੇ ਨਾ ਭੈਣ ਜਾਇਆ ਕਰ ਮੇਰੀ ਭਮਾ ਜਾਨ ਕੱਢ ਲਾ
ਇਹ ਬੋਲਦੀ ਨਹੀਂ
ਹਾਂਜੀ
ਮੇਰੇ ਮਾਂ ਤੇ ਤਾਂ ਮੇਰੇ ਪੇ ਤੇ ਨਹੀਂ ਜਾਣਾ ਤੂੰ ਕਾਕਾ ਮੇਰੇ ਭਰਾ ਤੇ ਨਹੀਂ ਜਾਣਾ
ਬਸ। ਗੱਲ ਮੁੱਕੀ
ਚਲੋ ਕਿਸੇ ਨੇ ਕਿਸੇ ਨੇ ਕਿਸੇ ਦੇ ਨਹੀਂ ਜਾਣਾ ਘਰੇ ਬੈਠੋ ਆ ਸਿੱਧੀ ਗੱਲ ਆ ਫਿਰ ਜਾਣਾ ਹੀ ਨਹੀਂ ਫਿਰ ਗੱਲ ਕੀ ਖਾ ਕਰਨੀ ਹੈ ਤੁਹਾਡੇ ਨਾਲ ਚਲੋ ਮੈਂ ਭੈਣ ਭਰਾਵਾਂ ਤੇ ਤੇ ਤੂੰ ਜਾਂਦੀ ਮਰੇ ਤੇਰੇ ਪੇ ਦੇ ਉਹ ਆ
ਮੈਨੂੰ ਮਾਰਦਾ ਮੈਨੂੰ ਫਿਰ ਤੁਸੀਂ ਮੇਰੇ ਭੈਣ ਭਰਾਵਾਂ ਦੇ ਕਾਹਤੇ ਜਾਣਾ
ਆ ਕਹਿੰਨੇ ਤੁਸੀਂ ਗੋਪੀ ਵਿਚਾਰੇ ਨੂੰ ਆ
ਕਈ ਮੈਨੂੰ ਜਾਂਦੇ ਨਾਨਾ ਅਕਸਰ ਨੂੰ ਫੇਰ ਵੀ ਮੇਰਾ ਨਾਨਾ ਜੀ ਨਾਨਾ ਜੀ
ਹੂੰ ਰਿਸਪੈਕਟ ਨਾਲ
ਤੈਨੂੰ ਪਤਾ ਵੀ ਤੂੰ ਤਾਂ ਦੇਖਿਆ ਵੀ ਨਹੀਂ
ਉਹ ਚਲੋ ਹੁਣ ਜੀਵ ਨਾ ਕਹੀਏ ਅੱਜ ਕੱਲ ਤਾਂ ਲੋਕੀ ਪਾਰਲੇ ਜੀ ਬਿਸਕੁਟ ਨੂੰ ਜੀ ਕਹਿ ਦਿੰਦੇ ਆ ਉਹ ਤਾਂ ਫੇਰ ਵੀ ਮੇਰਾ ਨਾਨਾ ਆ
ਲੈ ਤੂੰ ਆ ਕਿੱਥੇ ਨੂੰ ਲੈ ਕੇ ਚੱਲੀ ਆ?
ਮਾਸੀ ਇੰਨੇ ਸੂਟ ਇੰਨੇ ਸੂਟ ਗੋਪੀ ਦੇ ਵਿਆਹ ਨੂੰ ਰੱਖੇ ਸੀ
ਦੋ ਰੱਖ ਲੈ ਆ ਬਹੁਤ ਵਾਰ ਰਹਿਣ ਦੇ ਆਹੋ
ਚੱਲ ਰੱਖ ਦੇ ਇਹਦੇ ਵਿੱਚ ਪਿਆ ਰਹਿਣ ਦੇ ਫੇਰ ਚੋਂ ਮੇਰਾ ਸ਼ਾਲ ਕੱਢ ਨਾਲੇ
ਇੱਕ ਤਾਂ ਸੂਟ ਕਿੰਨੇ ਇਹ ਤਾਂ ਬਿਆੰਦੜਾ
ਸਾਰੇ ਟੱਬਰ ਨੂੰ ਵੈਬਤਾ ਪਾਈ ਆ ਮਾਸੀ ਕੱਲੀ
ਮਾਸੀ ਨੇ ਦੇਖ ਜੁੱਤੀ ਵੀ ਰੱਖੀ ਹੋ ਆ ਦੇਖ ਨਹੀਂ ਤੂੰ
ਇਹ
ਲੈ ਆ ਨਾ ਉਹ ਆ ਪਰਫਿਊਮ ਵੀ ਓਏ ਪਰਫਿਊਮ ਵੀ।
ਕਿੰਨੀਆਂ ਕੁ ਬਦਲਣੀਆਂ ਉੱਥੇ ਕਿੰਨੀਆਂ ਕੁ ਆ ਦੇਖ ਲੈ ਲੈ ਲੈ
ਇਹ ਮੇਰੀ ਨਹੀਂ ਸੰਦੀਪ ਦਾ ਆ
ਉਹ, ਅੱਛਾ
ਆ ਜੁੱਤੀ
ਆਹੋ
ਨਿਆਣਿਆਂ ਦੇ ਮੂੰਹ 'ਚ
ਸੰਦੀਪ ਦੀ ਆ ਹੈ
ਮੇਰੀ
ਨਿਆਣਿਆਂ ਦੇ ਮੂੰਹ 'ਚੋਂ ਨਵਾਲਾ ਕੱਢ ਕੇ ਖਾਣ ਵਾਲੀ
ਨੀ ਆ ਦੇਖ ਆ ਦੇ ਮਾਸੀ ਦੇ ਮੇਕਅਪ ਦਾ ਸਮਾਨ
ਉਹ ਹਰਾਮ ਦੀ ਹੈ
ਹਾਂ
ਆ ਦੇਖ ਗੋਪੀ ਦੇਖ ਕੋਈ
ਓ
ਹਾਂ
ਸੰਗ ਕਰ ਆ ਇੰਨਾ ਸਮਾਨ ਤਾਂ ਮੈਂ ਨਹੀਂ ਲਾਉਂਦੀ ਮੈਂ ਨਹੀਂ ਲਾਉਂਦੀ ਇੰਨਾ ਸਮਾਨ ਆਈਲਾਈਨਰ ਵਾ ਮਸਕਾਰਾ ਆ
ਮਾਸੀ ਆ ਆ ਕੀ ਕਹਿੰਦੇ ਆਈਲਾਈਨਰ ਕਹਿੰਦੇ ਇਹਨੂੰ
ਓਏ
ਪਤਾ ਨਹੀਂ ਕੀ ਕੀ ਆ
ਹਾਂ
ਓਏ ਸੰਦੀਪ ਦਾ ਆ ਕੁੱਤੀਏ ਸੰਦੀਪ ਨੇ ਲੈਣਾ
ਨਹੀਂ ਆ ਟੈਚੀ ਤੇਰੇ ਚੋਂ ਨਿਕਲਿਆ ਸੰਦੀਪ ਦਾ ਟੈਚੀ
ਮਾਸੀ ਜੁੱਤੀ ਓਦਾਂ ਮਹਿੰਗੀ ਲੱਗਦੀ
ਲੈ ਬਹੁਤ ਮਹਿੰਗੀ ਆ
ਬੈਲਮੰਦੀ ਆ ਬਹੁਤ
ਹੈ ਇਹ ਕਿੱਥੋਂ ਲਈ
ਮਾਸੀ ਬੈਲਬਨ ਪਤਾ ਕੀ ਹੁੰਦਾ
ਪੰਜਾਬ ਵਾਲਿਆਂ ਨੂੰ ਬਹੁਤ ਅੱਧੀ ਦੇਈ ਹੈ
ਪੰਜਾਬ
ਤੂੰ ਐਵੇਂ ਬੈਲਬਨ ਦੀ ਬਣਾਈ ਜਾਂਦਾ
ਨਹੀਂ ਉਹ ਤਾਂ ਮ- ਗੋਪੀ ਦੇਖ ਪਰਫੂਨ ਆ ਦੇਖ ਕਿੰਨਾ ਸਮਾਨ ਵਾ ਇਹਦਾ ਦੇਖ
ਇਹ ਰਾਮ ਦੀ ਹੈ ਸੰਦੀਪ ਦਾ ਆ ਉਹ ਕਹਿੰਦੀ ਲੈ ਕੇ ਆਈ ਮੈਂ ਲਾਉਣਾ ਉੱਥੇ
ਆ ਕਿਤੇ ਮਾਸੀ ਮੇਕਅਪ ਕਰਦੀ ਆ ਉਦਾਂ ਹੀ ਬਹੁਤ ਨੈਚੁਰਲ ਬਿਊਟੀ ਆ
ਮਸਕਾਰਾ ਕੀ ਲਸਕਾਰਾ ਕੀ ਆ ਖਰਿਆ ਕੀ ਆ ਆ ਸਪਰੇ ਆ ਸਪਰੂ ਕੋਈ
ਮੈਂ ਜਵਾਨੀ ਵਾਲੇ ਨਾਲ ਲਾਇਆ ਮੈਂ ਹੁਣ ਲਾਉਣਾ ਕੀ ਆ
ਰੱਖ ਦੋ ਐਵੇਂ ਮਾਸੀ ਕਿਤੇ
ਹੈ
ਮੈਨੂੰ ਤਾਂ ਪਤਾ ਨਹੀਂ ਕੀ ਆ
ਖਰਾਬ ਸਾਰਾ ਪਤਾ ਮਾਸੀ ਤੁਹਾਨੂੰ
ਲਸਕਾਰਾ ਸ਼ਮਕਾਰਾ ਪਤਾ ਨਹੀਂ ਕੀ ਕੀ ਆ ਲੈ
ਫਕਰੀ ਇਹ ਲਿਪ ਗਾਰਡ ਵੀ ਲਈ
ਸੰਦੀਪ ਦਾ ਹਰਾਮ ਦੀ ਜੇ ਕੋਈ ਖਰਾਬ ਹੋ ਗਿਆ ਸੰਦੀਪ ਨੇ ਗਾਲਾਂ ਕੱਢਣੀਆਂ
ਆ ਦੇ ਲੈ ਮੇਕਅਪ ਦਾ ਸਮਾਨ ਆ ਤੇਰੀ ਮਾਸੀ ਦਾ ਇੰਨਾ ਦੇ ਲਾ।
ਹਾਏ ਸੰਦੀਪ ਦਾ ਮੈਂ ਤਾਂ ਦੇਖਿਆ ਵੀ ਤਾਂ ਪੜ੍ਹਨਾ ਵੀ ਨਹੀਂ ਆਉਂਦਾ
ਇਹਦਾ ਹੁਣ ਕਹਿਣਾ ਹੀ ਆ ਸੰਦੀਪ ਭੈਣ ਦਾ ਹੁਣ ਕਹਿਣਾ ਹੀ ਆ
ਹੁਣ ਆ ਛੋਲ ਦੋ ਲਿਜਾਣੇ ਆ।
ਇੱਕ ਲੈ ਜਾਨੀ ਆ। ਨਹੀਂ ਠੰਡ ਤਾਂ
ਦੇਖ ਤਾਂ ਸਹੀ ਚੱਜ ਦੇਖ ਸਾਜਨ ਦੋ ਸ਼ਾਲ।
ਔਖਾ
ਵੇ ਤੂੰ ਦੋ ਸ਼ਾਲ ਲਿਜਾਣੇ ਆ?
ਹੈਂ।
ਇੱਕ ਸ਼ਾਲ ਥੋੜਾ?
ਨਹੀਂ ਮਾਸੀ ਮਾਸੀ ਉਹ ਤਾਂ ਕੋਈ ਤਾਂ ਸੋਚਿਆ ਨਹੀਂ ਕੱਪੜੇ ਪੈਕ ਕਰਨ ਲੱਗਿਆ ਨੇ।
ਨਿਆਣੇ ਤੇ ਭੁੱਖ ਨਾ ਘੋਲਦੇ ਆ।
ਨਹੀਂ ਆਹ ਸ਼ਾਲ ਤੇਰਾ ਸੋਹਣਾ ਮੈਨੂੰ ਵੀ ਇਦਾਂ ਪਤਾ ਲੈ ਦੇ।
ਨੀ ਸੁੱਖ ਨਾ ਇਹਨੂੰ। ਗੋਪਾ ਨਿੱਕਾ ਜਿਹਾ ਸੀ ਗੋਪੀ ਉਹ।
ਹਾਂ।
ਉਹ ਤੇ ਜਦ ਹੀ ਦੇਖ ਕੇ ਗਈ ਉਹ ਮੈਂ ਇੱਦੇ ਪਿਆ ਮਰ ਜਾ
ਆਓ
ਕਿਹੜਾ ਗੋਪਾ?
ਆਪਣੀ ਉਹਦੀ ਕੁੜੀ ਸੰਦੀਪ ਦੀ। ਉਹ ਦੇ ਕੇ ਗਈ ਜਦ ਦਾ।
ਤੂੰ ਬੜਾ ਨਵਾਂ ਦੇ ਮਗਰ ਪਿਆ।
ਆਹਾ।
ਹਾਂ ਉਹ ਮਾੜਾ ਜਿਹਾ ਜਗਾਲ ਲੱਗਾ ਹੈ। ਬਹੁਤ ਚਿਰ ਦਾ।
ਨਹੀਂ ਸੋਹਣਾ ਸ਼ਾਲ।
ਮੈਂ ਲੈ ਲੂੰਗੀ
ਆ
ਨਹੀਂ ਉਦਾਂ
ਜਾਂਦੀ ਉਹ
ਰੱਖ ਲਾ
ਬਈ ਉਹ ਬਹਿਣਾ
ਲੈ ਲੂੰਗੀ ਹਾਰ ਰੱਖ ਲੈ
ਆ ਰਾ ਲੈ ਜਾ
ਕਿੱਥੇ ਪੈਕਿੰਗ ਦਾ ਮਾਸੀ ਦੀ ਨਹੀਂ ਸੂਤ ਆਉਂਦੀ। ਤੂੰ ਕੁਛ ਬੋਲਦਾ ਕਾਹਦੇ ਨਹੀਂ
ਯਾਰ ਇੰਨੇ ਜਣੇ ਯਾਰ ਕਿੱਦਾਂ ਤੁਸੀਂ ਯਾਰ ਇੰਨੇ ਨਹੀਂ ਜਾ ਹੋਣੇ।
ਮੇਰੀ ਕੋਟੀ ਰੱਖ ਵਿੱਚ।
ਕੈਂਸਲ ਕਰੋ। ਇੰਨੇ
ਨਹੀਂ
ਮੇਰਾ ਜਾਣਾ
ਜਾਣੇ ਇਹ ਫਿਰਦਾ ਫਲੈਟ ਤੇ
ਆ ਹੁਣ ਕੋਟੀ ਇੱਕ ਤੂੰ ਰੱਖ ਲਈ ਹਨਾ
ਲਫਾਣੀ
ਜਾਣ ਨੂੰ ਜਿਹੜੀ ਗੱਲ ਆ।
ਤੇ ਫਿਰ ਕੱਲ ਨੂੰ ਪਾ ਕੇ ਕਿਹੜੀ ਜਾਣੀ ਆ?
ਉਹ ਜਾਗ ਤਾਂ ਉਹ ਸੂਟ ਪੂਰੀ ਬਾਂਹ ਦਾ ਵਿੱਚ ਬਹਿਣਾ ਗੱਡੀ ਦੇ ਵਾਰ ਦੇ ਨਿਕਲ ਆਉਣਾ
ਨਹੀਂ ਇਹਨੂੰ ਤਾਂ ਕਿਤੇ ਇਹ ਤਾਂ ਕੁੜੀ ਬਣਦੀ ਪਤਲੀ ਜਿਹੀ।
ਹਵਾਰ ਜਿੰਨੇ ਜਾਣੇ ਆ।
ਕੁੜੇ ਪੂਰੀ ਬਾਂਹ ਦਾ ਝੱਗਾ ਆ ਮੇਰਾ।
ਮਾਸੀ। ਜਿੰਨੇ ਜਾਣੇ ਨੇ ਵਿੱਚ ਬਹਿਣਾ ਜਿੰਨੀ ਘੁੱਟਣ ਹੋਣੀ ਉਹਨੇ ਪੱਦ ਮਾਰਿਆ ਸਾਰਿਆਂ ਨੇ ਨੱਟਣਾ ਉੱਥੋਂ।
ਰਾਮ ਦਾ ਕਿਉਂ ਮਾਰੂਗਾ?
ਕਿਉਂ ਕੀ ਗੱਲ ਪੱਦ ਵਿੱਚ ਕੀ ਕੀ ਪੱਦ ਨਹੀਂ ਮਾਰ ਸਕਦੇ?
ਮਾਸੀ ਨੇ ਪੱਦ ਮਾਰਨਾ
ਹਾਂ ਨਹੀਂ।
ਕੀ ਗੱਲ ਆ, ਕੀ ਗੱਲ ਆ, ਪੱਦੇ ਹੀ ਆ ਪੱਦੇ ਹੀ ਆ ਪੱਦ ਮਾਰਦਾ ਆ
ਓਏ ਆ
ਨਹੀਂ
ਪੱਦ ਆ
ਕੀ ਤੂੰ ਗੰਦ ਗੰਦ ਕਰੀ
ਗੰਦ ਜਿਹਾ
ਮਾਸੀ ਮੈਂ ਬੱਸੇ ਆ ਜਾਊਂਗਾ।
ਜਾਂਦਾ ਹਾਂ
ਭੌਂਕਦਾ ਰਹਿੰਦਾ ਗੰਦ। ਇਹ ਰਾਣਾ ਇਹ ਮੈਂ ਕੱਲ ਨੂੰ ਆ ਲੈ ਜਾਊਂਗੀ ਉੱਤੇ ਸ਼ਾਲ ਆਹ ਚੁੰਨੀ ਨਾਲ ਲਊਂਗੀ
ਮੈਂ ਬੱਸੇ ਆ ਜਾਊਂਗਾ
ਜਾਣੀ ਇੱਕ ਤਾਂ ਛੱਡਿਓ ਨਾ ਇੱਥੇ। ਨਿਆਣਿਆਂ ਦੇ ਕਿਤੇ ਕੰਮ ਨਾ ਆ ਜਾਵੇ ਕਿਤੇ ਕੱਟੀ ਦੇ ਦੇੜਾ ਨਾ ਪੈ ਜਾਵੇ।
ਉਹ ਫਿੱਟੇ
ਲੈ ਮੈਂ ਕੱਟੀ ਤੇ ਬਹੁਤ ਇੰਨਾ ਮਹਿੰਗਾ ਸ਼ਾਲ ਮੇਰਾ ਕੱਟੀ ਤੇ
ਮੈਂ ਕੱਟੀ ਦੇ ਦੇਣੇ ਦਿਖਾਉ ਤੂੰ ਚੱਲ ਸਵੇਰ ਨੂੰ ਕੋਮਲ ਦੇ ਦਾ ਦਿੱਤਾ ਤਾਂ ਕਹਿ ਦੇਈ।
ਛਾਲ ਆਹਾ
ਹਾਂਜੀ ਹਾਂਜੀ।
ਲੈ ਮੈਂ ਤਾਂ ਕਦੀ ਵੀ ਨਾ ਸ਼ਾਲ ਇਹ ਦੇਵਾਂ।
ਜੁੱਤੀਆਂ ਨਾ ਖਾਈ।
ਮੈਂ ਕਿਹਾ ਤੂੰ ਦੇਖੀ
ਵਿੱਚੇ ਤੈਨੂੰ ਤੇ ਵਿੱਚੇ ਤੇਰੀ ਕੋਮਲ ਨੂੰ।
ਮਾਸੀ
ਕੱਟੀ ਨੂੰ।
ਹਾਂਜੀ
ਬੇਜ਼ਬਾਨੇ ਆ ਫੇਕ ਹੀ ਹੋਇਆ।
ਲੈ ਉਹ ਉਹਨੂੰ ਕੰਬਲ ਲੈ ਦੇਵਾਂਗੇ।
ਨਾ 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 ਨਾ, ਤੂੰ ਆ ਸ਼ਾਲ ਦੇਣਾ ਉਹਨੂੰ।
ਚਪੇੜਾ ਨਾ ਖਾ ਲਈ।
ਚਿੱਤਰ ਨਾ ਖਾਈ ਮੇਰੇ ਤੋਂ
ਆਹੀ
ਜੇ ਆ ਤਾਂ ਦਮੀ ਫੇਰ ਆ
ਖੱਚ ਖੱਚ ਕੇ
ਆਹੀ
ਸ਼ਾਲ
ਵੇ ਮੇਰਾ ਸ਼ਾਲ ਰੱਖ ਦੇ ਮੈਂ
ਸ਼ਾਲ ਆਹੀ ਤੇਰਾ ਕੋਮਲ ਦੇ ਨਾ ਏਦਾਂ ਕਰਕੇ ਇਹ ਇਹ ਏਦਾਂ ਕਰਕੇ ਉਹਦੇ ਗਲੇ 'ਚ ਏਦਾਂ ਪਾਉਣਾ ਕੋਮਲ ਦੇ।
ਇਹ ਮਾਸੀ ਜਗਾ ਲਿਆ ਇੱਕ ਪਾਸਿਓਂ।
ਤੂੰ ਹੁਣ ਬਾਜ ਨਾ ਪਾ ਦੇਈਂ ਇਹਨੂੰ ਬਹੁਤ।
ਇਹ ਏਦਾਂ ਏਦਾਂ।
ਪ੍ਰੈਸ ਕੀਤਾ ਹੋਣਾ ਹਨਾ।
ਇਹ ਮਾਸੀ ਬਰੇ ਚੱਕ ਗਾਹਾਂ। ਸੜਿਆ ਜਿਹਾ ਮੁਸਕ ਆਉਂਦਾ
ਲੈ ਕਿਤੇ ਮਾਸੀ ਮੁਸ਼ਕਲ ਹੋਈ ਆ।
ਹੂੰ
ਇਹ ਜੁੱਤੀਆਂ ਖਾਣੀਆਂ ਹੋਰ ਗੱਲ ਕੋਈ ਨਹੀਂ
ਜੁੱਤੀਆਂ ਹੀ ਖਾਣੀਆਂ ਰਾਣੋ ਇਹਨੂੰ ਹੋਰ ਕੀ ਆ
ਤੇ ਮਾਸੀ ਤੂੰ ਤੂੰ ਹੁਣ ਤੈਂ ਕੀ ਕਰਨਾ ਉੱਥੇ ਤੂੰ ਰਹਿ ਲਾ।
ਨਹੀਂ ਮਾਸੀ
ਹੁਣ
ਤੂੰ ਕਰਨਾ
ਇੰਨੀ ਤਾਂ ਟੌਰਸ ਕੀ ਨਹੀਂ ਅਸੀਂ ਨਹੀਂ ਲਾਈ।
ਸਾ ਸਾਰੀ ਤਾਂ ਮੇਰੀ ਵਾਰਦਾਤ ਹੈ ਉੱਥੇ।
ਵਾਹ ਜਥਾ ਜਥਾ ਲੈ ਕੇ ਚੱਲੀ ਉੱਥੇ ਕੱਲੀ ਦੇਖੀ ਆਈ ਸਾਰਾ ਟੱਬਰ ਇਕੱਠਾ ਕਰਕੇ ਲੈ ਚੱਲੀ ਆ।
ਵਾਰਦਾਤ ਨੂੰ ਗਾਂ ਤੇ ਮੁਕਾਬਲਾ ਕਰ ਜਾਂਦਾ
ਮਾਸੀ ਤੈਨੂੰ ਸ਼ਰਮ ਨਹੀਂ ਆਉਂਦੀ ਉਦਾਂ?
ਕਿਉਂ?
ਇੱਕ ਲੈ ਜਾ ਦੋ ਲੈ ਜਾ ਦ- ਇੰਗਲੈਂਡ ਤੋਂ ਵੀ ਬੰਦੇ ਸੱਦ ਲੈ ਆਇਓ।
ਆ ਸਪੈਸ਼ਲ
ਅਗਲੇ ਦਾ ਕੋਈ ਗਲਤੀ ਹੋ ਗਈ ਕਾਰਡ ਦੇ ਤਾਂ ਤੁਹਾਨੂੰ ਸਾਰੇ ਟੱਬਰ ਨੂੰ ਕੋਈ ਗਲਤੀ ਹੋ ਗਈ
ਨਹੀਂ ਉਦਾਂ ਮਾਸੀ
ਮੇਰੀ ਗੱਲ ਸੁਣ ਕਿੰਨਾ ਉਹ ਸਾਡਾ ਤੇ ਇਹ ਕਰਦੇ ਆ ਪਤਾ?
ਖੋਲ ਕੇ ਦੇਖੋ।
ਲਿਆ ਲਿਆਓ ਲਿਆਓ।
ਆ ਮਾਸੀ ਹੋਰ ਆ ਲਫਾਫੇ।
ਬਰਫੀ
ਅੱਛਾ ਆ ਇਦਾਂ ਚਾਣੀ ਜੀ ਡੁੱਲ ਜਾਣੀ ਜੇ ਕਿ ਵਧੀਆ ਕੁਛ ਵੀ ਹੋਵੇ ਨੀਤ ਦੇਖ ਗੋਪੀ ਦੀ ਨੀਤ ਇਹ ਇਹ ਪਾਣੀ ਮੁੜਿਆ ਕੰਡੀ ਜਿਹੀ ਇਹ ਖੋਲ ਫੇ ਅੱਜ।
ਬਰਫੀ ਲੱਗਦੀ ਹੈ ਨਾ। ਰਸਗੁੱਲਾ ਨਾ ਹੋਵੇ ਰਸਗੁੱਲਾ ਨਾ
ਹੂੰ।
ਰਾਤ ਨੂੰ ਮਿੱਠਾ ਖਾਈਦਾ ਨਹੀਂ ਹੁੰਦਾ ਖਾ ਲੈਣਾ।
ਇੱਕ ਮਿੰਟ ਚੋਰੀ ਨਹੀਂ ਖੋਲਣਾ ਜਾਂ ਤਾਂ ਸਾਰਿਆਂ ਦੇ ਸਾਹਮਣੇ ਖੁੱਲੇ। ਕੁਛ ਵਧੀਆ ਆ।
ਓਏ ਉਹੀ ਗੱਲ ਹੋਈ ਤੇਰੀਆਂ ਹੀ ਫੇਵਰੇਟ ਨਿਕਲਿਆ ਉਹ ਲਾਲ ਜਿਹਾ
ਖੋਲੀ ਮਣਾ ਜਾਂ। ਓ ਆ ਕਾਲੀ ਜੀ ਤਾਂ ਲੈਣ ਮੇਰੀ ਮੇਰੀ ਲੈ
ਐਵੇਂ ਚੈੱਕ ਦੇ ਕੰਮ ਨੂੰ। ਪਹਿਲਾਂ ਇੱਕ ਇੱਕ ਚੀਜ਼ ਖਾ ਕੇ ਦੇਖੋ।
ਨਾ
ਆਹ ਖਾਣੀ ਮੈਂ ਤਾਂ। ਮਾਸੀ ਨੂੰ ਵੀ ਦੇ ਦੋ ਕੀ ਲੈਣਾ।
ਹਾਂ ਤਾਂ ਮੈਂ ਖਾਣੀ ਹੁੰਦੀ ਮੈਂ ਬਰਾਊਨ ਖਾਣੀ ਹੁੰਦੀ ਜਦ
ਆਹ ਮਾਸੀ ਨੂੰ ਫੜਾ ਦਿਓ।
ਕੀ ਖਾਣੀ ਮਾਸੀ?
ਆਹ ਮਾਸੀ ਨੂੰ ਫੜਾ
ਬਰਾਊਨ
ਤੁਹਾਨੂੰ ਇਹ ਰੰਗ ਕਿਹਨੇ ਦੱਸਿਆ?
ਆਹ ਮਾਸੀ ਨੂੰ ਦੇ ਦਿਓ। ਆਹ ਵੀ ਸਵਾਦ ਹੁੰਦੀ ਆ।
ਚਲੋ ਜੀ ਡੱਬਾ ਸਮਾਪਤ ਉਹ ਖਾ ਲਓ ਇੱਕ ਪਈ ਆ।
ਓਏ ਆਹ ਕਾਲੀ ਮੈਂ ਖਾਣੀ ਆ। ਟੁੱਟ ਕੇ ਪੈ ਗਿਆ। ਅਗਲਾ ਜਿਹੜਾ ਦੇ ਕੇ ਗਿਆ ਹੋਊਗਾ ਅਗਲਾ ਵੀ ਕਹੂਗਾ ਟੁੱਟ ਕੇ ਪੈ ਗਿਆ। ਆਹ ਅਗਲਾ ਕੋਲ ਆ।
ਆਹ ਉਦੋਂ ਵੀ ਸਵਾਦ ਆ
ਇਹ ਕੀ ਆ
ਆ ਸਾਰਾ ਕਿਤੇ ਗੋਪੀ।
ਉਹ ਦੇਖੀ।
ਪਕੌੜੇ ਆ ਮਾਸੀ।
ਮੈਂ ਨਹੀਂ
ਹੂੰ ਆਹ ਉਦੋਂ ਵੀ ਸਵਾਦ ਆ।
ਗੋਪੀ ਅੰਕਲ ਸਾਰਾ ਤੂੰ ਹੀ ਖਾ ਲੈਣਾ ਆ।
ਹੂੰ ਆ ਨਹੀਂ ਵਧੀਆ।
ਹੂੰ ਆਹ ਵਧੀਆ।
ਉਹਦਾ ਮਾਸੀ ਇੰਨਾ ਮਿੱਠਾ ਕਾਹਦੇ ਖਾਂਦਾ ਪਿਆ? ਫਿਰ ਇਹਦਾ ਉਹ ਕੀ ਵੱਧਦਾ?
ਮੇਰੀ ਗੱਲ ਸੁਣ।
ਕੈਸਾ
ਕ੍ਰਿਸਟਲ ਵੱਧਦਾ ਕ੍ਰਿਸਟਲ।
ਓਏ ਦੀਪਾ ਵੀ ਮਿੱਠਾ ਬਹੁਤ ਖਾਂਦਾ ਸੀ। ਕਹਿੰਦਾ ਮੈਂ ਹੁਣ ਹਟ ਗਿਆ ਮਿੱਠਾ ਖਾਣੋਂ।
ਉਹ ਬਹੁਤ ਖਾਂਦਾ ਸੀ
ਉਹ ਵੀ ਬਹੁਤ ਖਾਂਦਾ ਉਹ ਹਟ ਗਿਆ।
ਜੇ ਇਸ ਉਮਰ ਵਿੱਚ ਹਟਿਆ ਉਹਨੂੰ ਪਹਿਲਾਂ ਹਟਣਾ ਚਾਹੀਦਾ ਸੀ।
ਲੈ। ਮੇਰੀ ਗੱਲ ਮੇਰੀ ਗੱਲ ਸੁਣ।
ਜੇ ਹੁਣ ਮਾਸੀ ਫਾਈਨਲ ਪਲਾਨ ਕੀ ਆ?
ਉਹ ਕਿਤੇ ਜ਼ਿਆਦੇ ਉਮਰ ਦਾ ਥੋੜੋ ਆ ਦੀਪਾ।
ਆ
ਉਹ ਮੈਂ ਤੈਨੂੰ ਇਹ ਕਹਿਣਾ ਜਦੋਂ ਉਹ ਪਹਿਲਾਂ ਯਾਰ ਇਹ ਪੈ ਜੋ ਇਹ ਖੈਰੇ ਵਾਲੇ ਟੱਬਰ
ਉਹ ਉਮਰ ਦੀ ਤਾਂ ਨਹੀਂ ਗੱਲ ਕੀਤੀ ਗੋਪੀ ਨੇ ਉਦਾਂ ਕਹਿੰਦਾ ਭਾਜੀ ਨੂੰ ਪਹਿਲਾਂ ਛੱਡਣਾ ਚਾਹੀਦਾ ਸੀ।
ਹਮ, ਹੁਣ ਛੱਡਿਆ।
ਖੈਰੇ ਵਾਲੇ ਨੂੰ।
ਨਹੀਂ ਹੁਣ ਫਾਈਨਲ ਪਲਾਨ ਕੀ ਆ?
ਉਹ ਕਹਿੰਦਾ ਮੈਂ ਨਹੀਂ ਮਿੱਠਾ ਖਾਂਦਾ ਹੁਣ ਮੰਮੀ।
ਵਾਹ ਨਾ ਸੱਚੀ ਦੱਸਾਂ ਪਤਾ ਕੀ ਹੈ ਪਤਾ ਕੀ ਹੈ?
ਹਾਂ ਟਰਾਈ ਤਾਂ ਬੰਦਾ
ਡਰਾਈ ਫਰੂਟ ਵਾਲੀ ਆਈਸਕ੍ਰੀਮ ਵਾਲਾ।
ਨਹੀਂ ਕਦੇ ਨਹੀਂ ਮਰਜੀ
ਹਾਏ ਨੀਤ ਕਿਦਾਂ ਡੁੱਲੀ?
ਉਹਦੇ ਕੋਲ ਲੈ ਜੀ ਜਿਹੜਾ ਲੈਣਾ ਉਹ ਲੈ ਲਊਗੀ।
ਖੰਗ ਜੀ ਆ
ਹਾਂ ਕਿੱਦਾਂ ਮੇਰੇ ਤੇ ਲੁਕਾਉਂਦੇ ਫਿਰਦੇ ਆ
ਆਪ ਲੈ ਮਾਸੀ ਦੇ ਲਈ ਤਾਂ ਜਾਨ ਹਾਜ਼ਰ ਆ।
ਆਹ ਤਾਂ ਜਿਹੜਾ ਮਰਜ਼ੀ ਲੈ ਲਓ।
ਮੈਂ ਤਾਂ ਲੈ ਲਿਆ ਬਸ।
ਆਹ
ਸਾਜਨ ਤੇਰਾ ਚੌਥਾ ਪੀਸ ਆ ਨਾਲ ਗਿਆ ਨਹੀਂ
ਭੈਣ ਦਾ ਡੱਬਾ ਦਾ ਦਸੇ ਕੱਖ ਨਹੀਂ।
ਰਾਣੋ ਛਿੱਲੀ
ਸਹੀ ਗੱਲ ਆ।
ਚੱਲੇ
ਚੱਲਣ ਨੂੰ ਕੇਲਾ
ਆ ਸੱਤ ਦੂਆ ਪੇਪਰ ਲਾਈ ਦੇਖਦਾ ਨਹੀਂ ਅੱਖਾਂ ਤੋਂ।
ਕੀ ਹੋਇਆ ਮਾਸੀ
ਬਾਕੀ ਮੇਰੇ ਟੋਪੀ ਦੇ ਮੈਨੂੰ ਤੂੰ ਰਹਿਣ ਦੇ।
ਮੈਂ ਰਹਿੰਦੇ ਹਵਾ ਫੇਰ ਜਾਊ ਹਵਾ ਫੇਰ
ਦੇ
ਓਏ ਜਿਹੜਾ ਪਹਿਲੇ ਕਲਰ ਮਤ ਮਾਇਆ ਹੋ ਗਿਆ।
ਜਾਊ
ਮੈਂ ਆਪਣੀਆਂ ਟੋਪੀਆਂ ਛੱਡ ਆਈ।
ਆ ਦੇਖੀ ਆ ਅੱਧਾ ਦਿੱਤਾ ਦੰਦੀ ਵੱਢ ਕੇ ਜੂਠਾ।
ਮੈਂ ਗੱਲ ਸੁਣ ਮਾਸੀ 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 ਨੇ ਟੋਪੀ ਪਤਾ ਕਿਉਂ ਲਈ ਰੰਗ ਕਰਾਇਆ ਹੋਣਾ ਕਿਸੇ ਤੋਂ ਵਾਲਾਂ ਨੂੰ ਉਹ ਕਾਹਨੂੰ
ਤੋੜ ਕੇ ਦਿੱਤਾ।
ਉਹ ਕੋ
ਮਾਸੀ ਮੈਨੂੰ ਰਾਜ ਪਤਾ ਲੱਗ ਗਿਆ ਟੋਪੀ ਦਾ।
ਉਹਨਾਂ ਨੇ ਮੱਥੇ ਨੂੰ ਵੀ ਰੰਗ ਝਾੜਤਾ।
ਐਵੇਂ
ਐਵੇਂ ਕੀ? ਚੱਕਦਾ ਨੂੰ ਚੱਕਦਾ ਨੂੰ।
ਲੈ ਤਾਂ ਏਦਾਂ
ਆ
ਓਏ ਓਏ ਮੋਰੇ ਡੈਂਟਿੰਗ ਪੈਂਟਿੰਗ ਉਹਦੇ ਬੋਲਟ ਦੇ ਮੋਰੇ ਬੋਲਟ ਤੇ ਹੋਇਆ
ਏਦਾਂ ਥੋੜਾ ਰੰਗ ਚੜਦਾ
ਇਹ ਟੋਪੀ ਪੇਂਟਰ ਦਾ ਰੰਗ।
ਉਹ ਤਾਂ ਬੋਲੀ ਜਾਂਦਾ ਆ।
ਮਾਸੀ ਕਿ ਚੱਲ ਦੇ ਬੰਦੇ ਤੋਂ ਰੰਗ ਕਰਾਉਂਦੀ। ਉਹ
ਅੱਗੇ ਮੈਂ ਕਰਦੀ ਆ ਅੱਗੇ ਮੈਂ ਕਰਦੀ ਆ ਮੈਂ ਕਿਹੜੀ ਅੱਗੇ
ਲੈ ਮਾਸੀ ਮੈਂ ਦੇ ਦੂੰ।
ਮਾਸੀ ਦੀ ਬਾਂਹ ਨਹੀਂ ਚੱਕ ਹੁੰਦੀ ਸਾਜਨ ਕੱਲੇ
ਕਰਾਉਣੀ
ਤਦੇ ਮੈਂ ਹੈਲਪ ਕਰਾਤੀ ਨਾ
ਆ ਗਏ ਆ ਨੋਡੀ। ਮਾਸੀ ਸ਼ਰਮ ਕਰ ਤੈਨੂੰ ਫੈਸ਼ਨ
ਓਕੇ ਆ?
ਹਾਂ
ਚੜਦਾ ਲੱਡੂ ਵਾਲੀ ਟੋਪੀ ਲਈ ਆ।
ਰਾਣੋ ਦੀ ਆ।
ਬਾਅਦ ਜੀਜਾ ਜੀ ਆਏ ਤੁਹਾਡੇ।
ਆਊ ਫੇ ਜੀਜਾ ਜੀ ਜੀਜਾ ਜੀ ਰਹਿਣਾ।
ਐ ਸਾਲੀ ਆਈ ਆ ਡੈਡੇ ਹੈਲੋ ਡੈਡੇ ਸਾਲੀ ਆਈ ਆ ਤੇਰੀ।
ਨਹੀਂ ਮਾਸੀ ਇਹ ਵਧੀਆ ਤਰ੍ਹਾਂ ਖਾਓ ਇਹਨੂੰ ਪੂਰੀ ਇਹਨੂੰ
ਡੈਡੇ ਸਾਲੀ ਆਈ ਆ।
ਨਹੀਂ ਉਦੋਂ ਮਾਸੀ ਇੰਨੇ ਦੀ ਮਾਸੀ ਕੀ ਲੋੜ ਸੀ ਇੰਨੀਆਂ ਚੀਜ਼ਾਂ ਲੈ ਕੇ ਜਾਣ ਦੀ ਨਾਲ?
ਆਹੋ।
ਆਹ।
ਨੈਸੇ ਰੈਸਤਾ ਤੁਸੀਂ ਕਰਾਇਆ ਸੀ?
ਨਹੀਂ।
ਕਿਹਨੇ ਕਰਾਇਆ ਸੀ?
ਸਿਮੋਨ।
ਤੈਨੂੰ ਸੱਦਿਆ ਸੀ ਜਦੋਂ ਕੀਤਾ ਵਿਆਹ?
ਹਮ, ਆਹੋ।
ਆਈ ਸੀ ਤੂੰ ਵਿਆਹ?
ਕਿੰਨਾ ਸ਼ਗਨ ਪਾਇਆ ਸੀ ਤੁਸੀਂ?
ਆਏ
ਮੈਂ ਬਾਹਰ ਗਈ।
ਤੇ ਤੁਹਾਨੂੰ ਸੱਦਿਆ ਹੀ ਨਹੀਂ?
ਕਿਥੇ ਕਿਥੇ?
ਰਾਂਚੀ। ਰਾਂਚੀ ਦਾ
ਖਜ਼ਾਨਚੀ ਉਹ ਕਿੱਥੇ ਆ?
ਉਹ ਮਾਸੜ ਪਹਿਲਾਂ ਫੌਜ ਚ ਸੀ ਨਾ ਰਾਂਚੀ ਰਾਂਚੀ ਸੀ?
ਅੱਛਾ ਅੱਛਾ ਨਹੀਂ ਫਿਰ ਤੁਸੀਂ ਵਿਆਹ ਏਦਾਂ ਮਿਸ ਕਰਤਾ।
ਬਿਹਾਰ ਬਿਹਾਰ ਚ।
ਵੀ ਉਹ ਫਿਰ ਜਦੋਂ ਇਹਨਾਂ ਇਹਨਾਂ ਨੂੰ ਇਦਾਂ ਥੋੜੀ ਸੀ ਵੀ ਜਦੋਂ ਚਿੱਠੀ ਪਹੁੰਚਣੀ ਸੀ ਫੇਰ ਪਤਾ ਲੱਗਣਾ ਸੀ ਵਿਆਹ ਆ।
ਹੂੰ। ਚਲੋ ਚਿੱਠੀਆਂ ਨਹੀਂ ਤਾਂ
ਜਿਹੜਾ ਫੋਨ ਥੋੜ੍ਹਾ ਹੁੰਦੇ ਸੀ ਉਦੋਂ
ਫੋਨ ਥੋੜੀ ਸੀ
ਮਾਸੀ ਜੇ ਤੁਹਾਨੂੰ ਸਾਦੇ ਤੁਸੀਂ ਉਹਨਾਂ ਟਾਈਮਾਂ 'ਚ ਕਿੰਨਾ ਸ਼ਗਨ ਪਾਉਣਾ ਸੀ? ਫਿਰ ਵੀ।
1100
ਮਾਸੜ ਉਦੋਂ 1100 ਬਹੁਤ ਹੁੰਦਾ ਸੀ।
ਮਾਸੀ ਤੈਨੂੰ ਇੱਕ ਗੱਲ ਦੱਸਾਂ। ਰੱਬ ਨੂੰ ਜਾਨ ਦੇਣੀ ਜੇ ਇਸ ਟਾਈਮ ਨਾ ਚਿੱਠੀਆਂ ਨਾਲ ਗੱਲਾਂ ਹੁੰਦੀਆਂ ਸੀ, ਤੂੰ ਉਸ ਟਾਈਮ 1100 ਪਾਉਣਾ ਸੀ।
ਉਹਦਾ ਤੁਸੀਂ ਹੁਣ ਪਾਉਣ ਲੱਗੇ ਗਿਆ
ਚੁੱਪ ਕਰ ਚੁੱਪ ਕਰ ਜਾ। 500 ਰੁਪਈਆ ਤਾਂ ਤਨਖਾਹ ਸੀ।
ਕਿੰਨੀ?
500
ਫੇਰ ਪਾ ਉਹ ਟਾਈਮਾਂ 'ਚ ਮਾਮਾ 505 ਲੱਖ
ਮਾਸੜ ਦੀ। ਫਿਰ
ਨਾ ਹਾਂ
ਨਾਲ ਦਾ ਸੀ।
ਨਹੀਂ ਫਿਰ ਤੁਸੀਂ 2 ਮਹੀਨਿਆਂ ਦੀ ਤਨਖਾਹ ਵਾਰ ਦੇਣੀ ਸੀ ਸ਼ਗਨ ਤੋਂ।
ਹਮ। ਮੇਰਾ ਦੀਪਾ ਛੋ- ਚੌ ਪੰਜਾਂ ਚੌਂਕ ਸਾਲਾਂ ਦਾ ਸੀ।
ਹੂੰ।
ਪੰਜਾਂ ਕੁ ਦਾ।
ਜਦੋਂ ਕੈਨੇਡਾ ਗਿਆ।
ਨਹੀਂ ਇਹ ਤੈਨੇ ਉਹ ਤਾਂ ਸੋਲਾਂ 17 ਸਾਲਾਂ ਦਾ ਸੀ।
ਜਿਆਦਾ ਕੈਨੇਡਾ ਗਿਆ ਹੈ।
ਹਮ, 17 ਸਾਲਾਂ ਦਾ ਸੀ।
ਦੀਪਾ ਭਾਈ ਕਿੱਦਾਂ ਕੈਨੇਡਾ ਗਿਆ ਪੈ ਮਤਲਬ ਸ਼ੁਰੂ ਤੋਂ ਸ਼ੁਰੂਆਤ ਕਿੱਦਾਂ ਉਹਦੀ ਹੋਈ? ਅਮਰੀਕਾ ਤੋਂ ਕੈਨੇਡਾ ਚਲ ਗਿਆ।
ਹਮ,
ਉਹ ਕਾਹਦੇ ਕੈਨੇਡਾ ਫਿਰ ਅਮਰੀਕਾ ਹੀ ਰਹਿ ਲੈਂਦਾ ਹਾਂ।
ਪੱਕਾ ਉਹ ਤੇ ਪੱਕੇ ਨਹੀਂ ਹੁੰਦਾ ਸੀ।
ਮਾਸੀ ਤੁਸੀਂ ਕਿੱਥੇ ਕਿੱਥੇ ਗਏ
32 ਸਾਲ ਹੋ ਗਏ ਮੇਰੇ ਦੀਪੇ ਗਏ ਨੂੰ।
ਨਹੀਂ ਤੁਸੀਂ ਕਿੱਥੇ ਕਿੱਥੇ ਗਏ?
ਹਾਂ
ਇੰਗਲੈਂਡ ਤੇ ਦੁਬਈ
ਦੁਬਈ ਮੇਰੇ ਪੇ ਬੇਟਾ।
ਲੈ ਮਾਸੀ ਮੇਰੀ ਗੱਲ ਸੁਣ। ਫਿਰ ਦੀਪੇ ਭਾਈ ਨੂੰ ਏਜੰਟ ਰਾਹ ਭੇਜਿਆ ਸੀ।
ਹੂੰ ਸਾਡੇ ਪਿੰਡ ਦੇ ਵਿੱਚ।
ਅੱਛਾ। ਉਦੋਂ ਤੈਨੂੰ ਚਾਹ ਸੀ ਕਿ ਦੀਪਾ ਚੱਲਾ ਬਾਹਰ ਆਣਾ
ਪੂਰੇ ਬੂਟ ਭਾਈ ਤੈਨੂੰ ਫੜਾਏ ਦਿੱਤੀ
ਮਾਸੀ ਕੀ ਤੂੰ ਐਵੇਂ ਮੇਰੀ ਗੱਲ ਸੁਣ ਐਡਾ ਟੱਬਰ ਲੈ ਕੇ ਚੱਲੀ। ਸੱਦਿਆ ਤੈਨੂੰ ਆ ਤੇ ਲੈ ਤੂੰ ਸਾਰੇ ਚੱਲੀ ਆ।
ਇਹ ਤੁਹਾਨੂੰ ਸੱਦਿਆ।
ਕਿਉਂ? ਤੈਨੂੰ ਹੀ ਸੱਦਿਆ।
ਉਹ ਕਹਿੰਦੇ ਗੋਪੀ ਆ ਤਾਂ ਮੰਨੀ ਮੈਨੂੰ ਆਵੇ। ਸਾਜਨ ਸਾਰੇ ਹੀ ਆਵੋ ਕਹਿੰਦੇ ਲੋਕ ਮੈਂ ਉਹਨਾਂ ਨੂੰ ਆਪਾਂ ਦੇ ਆਉਣਾ ਆ ਓਏ ਮੇਰੀ ਗੱਲ ਸੁਣ ਇਹ ਤਾਂ ਉਹਨਾਂ ਦਾ ਦੇ ਕੇ
ਉਹ ਯਾਰ ਇਹਨਾਂ ਦਾ ਹੀ ਸਮਾਨ ਬਹੁਤ ਆ ਕਿੱਲਾ ਆ ਉਹ ਤੁਹਾਡਾ ਭਲਾ ਹੋ ਜਵੇ।
ਨਹੀਂ ਬਾਹਰ ਲਿਆ ਦੇ ਟੈਚੀ ਬਾਹਰ ਲਿਆ ਦੇ ਟੈਚੀ ਕਿੱਥੇ ਰੱਖਣੇ ਆ?
ਆਉਣਾ ਆਪਾਂ
ਇੰਨਾ ਤਾਂ ਸਮਾਨ ਭਰ ਲਿਆ।
ਲੈ ਮੇਰੀ ਗੱਲ ਸੁਣ ਇਹ ਤਾਂ ਦੇ ਆਉਣਾ ਆਪਣਾ ਸਮਾਨ ਉਹਨਾਂ ਨੂੰ।
ਨਹੀਂ ਮਾਸੀ ਜੇ ਉਦਾਂ ਤੈਨੂੰ ਭੁੱਲ ਭੁਲੇਖੇ ਉਹਨੇ ਕਾਰਡ ਦੇ ਦਿੱਤਾ ਤੈਨੂੰ ਕੀ ਲੋੜ ਹੈ ਕੋਈ ਸਾਰੇ ਦੇ
ਹੁਣ 20 ਮਿੰਟ ਰਹਿ ਗਏ ਆ, ਅੱਛਾ ਆ ਜਾਵੋ ਹੁਣ ਚੱਲ ਪੁੱਤ ਸਟਾਰਟ ਕਰ ਕਰ ਸਟਾਰਟ
ਨਹੀਂ ਤੂੰ ਸ- ਕੀ ਕਰ ਨਹੀਂ ਤੂੰ ਸਾਰਾ ਟੱਬਰ ਕਾਦੇ ਲੈ ਕੇ ਚੱਲੀ ਮਾਸੀ ਤੈਨੂੰ ਸੰਗ ਲਿਆ
ਕਿਉਂ ਨਹੀਂ ਲਿਜਾਣਾ ਟੱਬਰ ਮੇਰਾ ਰਾਜੀ ਰਹੇ ਪਰਿਵਾਰ
ਪਿੱਛੇ ਬਹਿਣਾ ਕਿਹੜੇ ਮਾਸੀ ਤੈਂ ਮ- ਮਾਸੀ ਬਹਿ ਜੂਗੀ ਉਹਨੂੰ
ਉਹ ਮਗਰ ਪਿੱਛੇ ਉਹਨੂੰ ਬਿਠਾ ਦਿੰਦੇ
ਕਿਉਂ ਮੈਂ ਨਹੀਂ ਮੈਂ ਨਾ
ਮੈਂ ਤਾਂ ਆਪ ਨਹੀਂ ਬਹਿਣਾ ਪਿੱਛੇ
ਉਹਨੂੰ ਬਿਠਾ ਦਿੰਦੇ ਉਹ ਸਰਦਾਰ ਹੋਏ।
ਸਾਡਾ ਉਹਨੂੰ ਸਾਜਨ ਨੂੰ ਪੁੱਛ ਸਾਜਨ ਆ ਜਾ ਪਿੱਛੇ ਬੈਠ
ਉਹ ਸਾਜਨ ਉਹ ਸਾਜਨ ਵਾਹ ਇਨਸਾਫ
ਸਾਜਨ ਹਾਂ
ਟੀਵੀ ਕਿਉਂ ਬੰਦ ਕੀਤਾ ਮੈਂ ਕਹੀ ਜਾਂਦੀ ਟੀਵੀ ਨਾ ਬੰਦ ਕਰਿਓ ਨਾ ਕਰਿਓ ਪੂਰਾ ਪਾਠ ਵੀ ਨਹੀਂ ਪੜਨ ਹੁਣ ਕਾਪੀ
ਉਹ ਹਲਕਾ ਟੱਚ ਮਾਸੀ ਪਰਨ ਵਾਲਾ ਚੱਕ ਲਵਾਂ
ਇਹ ਪੌਣੇ ਨਾ ਹੋ ਜਾਣ
ਗਲਤੀ ਆ ਤੇਰੀ ਮੈਂ ਕਹੀ ਜਾਂਦੀ ਟੀਵੀ ਨਾ ਬੰਦ ਕਰਿਓ ਟੀਵੀ ਨਾ ਬੰਦ ਕਰਿਓ
ਮੈਨੂੰ ਹੁਣ ਕੀ ਪਤਾ ਏ ਨਾ
ਹੁਣ ਫੇਰ ਲਾਇਆ ਹੁਣ ਕਿਤੇ ਫਿਰ ਸਰਪੰਚ ਤੋਂ ਲਿਖਾ ਕੇ ਲਿਆਉਣਾ ਵੀ ਟੀਵੀ ਲਾਉਣਾ ਆ
ਓ ਯਾਰ ਸਾਜਨ ਚੱਲ ਯਾਰ ਪਿੱਛੇ
ਤੇ ਕਹਿਣ ਦਾ ਹੀ ਮਤਲਬ ਪਿੱਛੇ ਜਾ
ਚੱਲ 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 ਪਿੱਛੇ ਇਹ ਇਹ
ਪਿੱਛੇ ਚੱਲ ਇਹ ਮੈਂ ਸਰਾਣਾ ਲੈਣਾ
ਅੱਗੇ ਮਸਾਂ ਬਹਿ ਹੁਣ
ਨਹੀਂ ਇਹ ਤੋਂ ਕੋਈ ਗਲਤੀ ਹੋ ਗਈ ਸਾਜਨ
ਮੇਰੇ ਪੁੱਤ
ਤੁਸੀਂ ਏਦਾਂ ਕਰੋ ਪਹਿਲਾਂ ਮੈਨੂੰ ਮੋਗੇ ਤਾਰੋ ਫੇਰ ਜਾਇਓ
ਕਿਉਂ ਤੈਨੂੰ ਤਾਰ ਕੇ ਤੇਤੇ ਬਿਨਾ ਕਾਹਦੇ ਆ
ਇਹ ਇਹਨੂੰ ਮੋਗੇ ਲਾ ਦੋ ਜਿੱਦਾਂ ਦਾ ਕੰਮ ਉਹਦੇ ਤੋਂ ਕਰਾ ਲਿਆ ਮੈਨੂੰ ਲੱਗਦਾ ਕਦੀ ਗਏ ਤੋਂ ਉਦਾਂ ਨਹੀਂ ਗਏ
ਮੇਰਾ ਪੁੱਤ ਆ
ਮੈਂ ਕਿਹਾ ਉਹਨੂੰ ਭਰਾਵਾ ਓਦਾਂ ਪੈਸੇ ਲਾ ਲਓ ਮੇਰਾ ਭਰਾ ਨੌਕਰ
ਕਹਿੰਦਾ
ਸਾਜਨ ਆਈ ਇੱਧਰ ਨੂੰ ਮਣੀ ਸਾਜਨ ਤੂੰ ਤੂੰ ਸਾਜਨ ਕਹਿੰਦੀ ਸਾਜਨ ਫਲਾਨਾ ਕਹਿੰਦੀ ਸਾਜਨ ਕਹਿੰਦੀ ਚੱਲ ਆ ਮਾਸੀ ਫੇਰ
ਫੇ ਪੁੱਤ ਫੇਰ ਕੀ ਹੋਇਆ ਉਹ ਹੁਣ ਟੀਵੀ ਲਾਈ ਜਾਂਦੀ ਆ
ਹਾਂ ਮਾਸੀ ਮਾੜਾ ਜਿਹਾ ਇੱਧਰ ਗਾਲਾਂ ਕੱਢ ਕੇ ਮਾਸੀ
ਬਸ ਉਹ ਆ ਕੀ ਮਤਲਬ ਤੂੰ ਕੂਲੀ ਆ
ਇਹ ਰਾਣੋ ਪੌਣੇ ਛੇ ਨਾ ਕਰ
ਰਾਣਾ ਤਾਂ ਹੁਣ ਤਿਆਰ ਵਾ ਨਿਆਣੇ ਦੀ ਨਹੀਂ ਰਾਣੋ ਦਾ
ਆ ਜਾ ਮੰਨੂ ਚੱਲ
ਨਹੀਂ ਅੱਛਾ ਰਾਣੋ ਦੇ ਅੱਜ ਤੈਨੂੰ ਪੌਣੇ ਛੇ ਦਿਸ ਪੈ ਜਦੋਂ ਤੇਰਾ ਦੂਜਾ ਨਾਨਕੀ ਸ਼ੱਕ ਗੋਪੀ ਦਾ ਆਇਆ ਉਦੋਂ ਨਹੀਂ ਪਾਉਣ ਸੀ ਬੋਤਲਾਂ ਆ ਸਹੀ ਆ ਅੱਛਾ
ਉਦੋਂ ਤਾਂ ਮੈਂ ਬਹੁਤ ਸਾਜਰੇ ਆ ਗਈ ਸੀ ਹਾਂ
ਤਦੇ ਦਾ ਘਰ ਵਾਲੀ ਲੜਦੀ ਆ ਮੇਰੀ ਪੰਜੀ ਮਿੰਟ ਹੀ ਪਾਉਣਾ ਤੇ ਤਾਂ ਹੀ ਨਹੀਂ ਸਾਰਾ ਕੰਮ ਕੀਤਾ
ਆਉਂਦੇ ਆਉਂਦੇ ਭੈਣ ਦੀ ਚੈਨੀ ਖੋਲੀ ਕਿਸੇ ਨੇ ਕਿਸੇ ਨੇ ਭਰਾ ਤੇਰੇ ਨੇ ਨਹੀਂ ਕਿਸੇ ਨੇ ਦੇਖ ਹੋਕਾ ਕਿੱਦਾਂ ਲੱਗਿਆ ਕਹਿੰਦੀ ਖਰੇ ਇਲਜ਼ਾਮ ਲੱਗਾ
ਕਾਹਦਾ ਹਾਂ ਕੀ ਕਹਿੰਦਾ ਭੈਣ ਦੀ ਚੈਨੀ ਖੋਲੀ
ਕੀ ਕਹਿੰਦਾ
ਲੱਗਣ
ਕਹਿੰਦਾ ਭੈਣ ਦੀ ਚੈਨੀ ਖੋਲੀ ਲੱਭੇ ਨਹੀਂ ਕਹਿੰਦਾ ਕੋਈ।
ਕਿਹਨੇ
ਇਹ ਉਹਦਾ ਸਾਡੇ ਭਰਾ ਨੂੰ
ਥੱਪੜ ਮਾਰੂ ਮੈਂ ਜੇ ਭਰਾ ਨੂੰ ਐਵੇਂ ਕੁਛ ਕਿਹਾ ਉਹ ਚੋਰ ਵਾ
ਆ
ਆਹੋ ਰਾਣੋ ਚੁੱਪ ਕਰਕੇ ਤੂੰ ਲੋਕ ਲਾ ਤੁਰ ਉਹ ਮਿੰਦੇ ਅਸੀਂ ਚੱਲੇ ਆ
ਐਵੇਂ ਕਰਦੇ ਕੀ ਆ ਇਹ
ਨਾ ਮੈਂ ਉਦਾਂ ਕਹਿ ਉਦਾਂ ਕਹਿ ਦੋ ਜੀਜਾ ਜੀ ਅਸੀਂ ਚੱਲੇ
ਆ ਗਿਆ ਮਿੰਦਾ ਮੈਂ ਨੀ ਜੀਜਾ ਜੀ ਕਹਿਣਾ ਮੈਂ ਮੁੰਡੇ ਨਹੀਂ ਆ ਜਾ ਆ ਜਾ ਰਾਣੋ ਆ ਜਾ ਆ ਜਾ ਫੋਨ ਨਾ ਪੈ ਜਵੇ ਆ ਜਾ
ਚਲੋ।
ਆ ਚਾਬੀ ਲੱਗੀ ਰੱਖਣ ਉੱਤੇ
ਆ ਡੈਡੀ ਕਾਹਦੇ ਛੱਡ ਚੱਲੇ ਉਹ ਵੀ ਲੈ ਜਾਓ
ਮੱਝਾਂ ਵੀ ਲੈ ਚੱਲੋ
ਲੈ ਆਵਾ ਇਹ ਸੰਗ ਰਿਆ ਉਹਦੇ ਗਾਂਹ ਵਾਸਤੇ ਤੁਹਾਡੇ ਘਰੇ ਗਏ ਨੇ ਕਾਰਡ ਨਹੀਂ ਦੇਣਾ ਜਿੰਨੇ ਬੰਦੇ ਤੂੰ ਲੈ ਚੱਲੀ ਆ
ਕੋਈ ਨਾ ਨਾ ਦੇ ਦੀ ਕੋਈ ਨਾ ਆ ਜਾ ਬਸ ਇੱਕ ਰਾਤ ਕੱਟਣੀ ਆ।
ਆ ਗੇਟ ਲਾ ਲਾ ਅੰਦਰੋਂ
ਓਏ ਸਾਜਲ ਸਾਜਲ ਓਏ ਕੋਈ ਕਸੂਰ ਹੋ ਗਿਆ
ਉਹ ਚਾਬੀ ਉੱਪਰ ਨਹੀਂ ਡੈਰੀ ਜਾ
ਮੈਨੂੰ ਤਾਰੋ ਮੋਗੇ ਮੇਰਾ ਭਰਾ।
ਓਏ ਓਏ, ਓਏ ਕੋਈ ਕਸੂਰ ਹੋ ਗਿਆ ਤੂੰ ਕਾਹਦੇ ਮੇਰਾ ਭਰਾ ਲੜ ਮੋਗੇ ਲਾ ਦੇ।
ਕੀ ਹੋਇਆ ਕੀ ਹੋਇਆ?
ਕਦੇ ਹੋ ਗਿਆ
ਕਹਿੰਦਾ ਮੋਗੇ ਲਾ ਦਿਓ ਜਿੱਦਾਂ ਦੀ ਹਾਲਤ ਕਰਾ ਕੇ ਤੁਸੀਂ ਨਾਲ ਲੈ ਚੱਲੇ ਆ।
ਮੈਨੂੰ ਬਿਠਾਲ ਪਿੱਛੇ ਨੈਗ ਚ।
ਆ ਜਾ ਆ ਜਾ ਆ ਜਾ।
ਉਹ ਤਾਂ ਖੱਜ ਗਿਆ ਪਿੱਛੇ ਬਿਠਾਲਤਾ
ਆ ਜਾ ਆ ਜਾ ਆ ਜਾ ਇੱਥੇ ਨੂੰ।
ਆਹੋ।
ਆ ਜਾ
ਆ ਖੱਜ ਗਿਆ ਆ ਜਾ
ਆ ਜਾ
ਆ ਜਾ
ਸਾਜਨ ਆ ਜਾ
ਮਾਸੀ ਉਦਾਂ
ਆ ਜਾ
ਆ ਜਾ ਓਏ ਆ ਜਾ ਉਹ ਵੀ
ਛੇੜਦੇ ਬਹਿ ਜਾਣਾ ਮੈਂ
ਮੈਂ ਬਈ
ਉਹ ਉੱਪਰੋਂ ਉੱਪਰੋਂ ਕਹਿੰਦੀ ਆ ਆ ਜਾ ਉਹ ਤਾਂ
ਸਾਜਨ ਆ ਰੱਖ ਲਾ ਦੌਲਟੀ ਨਹੀਂ ਆਊਗੀ ਆ ਥੱਲੇ ਰੱਖ ਲਾ।
ਚਲ ਆਇਆ ਮਾਸੀ ਆਇਓ ਆਇਓ ਮੂੰਹ ਦੇਖੀ।
ਆ ਆ
ਕੀ ਨਹੀਂ
ਨਹੀਂ ਚੱਲ ਆ ਜਾ ਆ ਜਾ।
ਚਲ ਆਇਓ ਆ ਗਾਂ ਨੂੰ ਹੋਰ
ਨਹੀਂ ਇਹਨੂੰ ਖਰਾਬ ਹੋ ਜਾਊ ਇਹਨੂੰ ਉੱਠਣਾ ਪੈਂਦਾ ਸਿਆਣੀ ਹੈ ਨਾ ਪਿੱਛੇ ਭੇਜ ਇਹਨੂੰ
ਜੇ ਉਦਾਂ ਛੇੜਦਾ ਬਹਿ ਜਾਓ ਤੁਸੀਂ
ਮੇਰੇ ਤੇ ਬੈ ਚੜ ਨਹੀਂ ਹੋਣਾ।
ਮੈਂ
ਰਾਜੇ ਲੈ ਰਾਜੀ ਆ ਫੜ ਆ ਫੜ ਸਾਜਨ
ਉਹ ਆਓ ਪਿੱਛੇ ਭਾਈ ਬੈਠਾ ਆ ਤੂੰ ਕੋਈ ਨਹੀਂ ਵਾਲਾ ਮੈਂ ਮਾੜਾ ਪਿੱਛੇ ਨੂੰ ਕਰਾਂ ਸੀ
ਸਾਜਨ ਨੂੰ ਸਾਜਨ ਨੂੰ ਕੀ ਯਾਰ ਸਾਜਨ ਮੁੱਲ ਖਰੀਦ ਲਿਆ ਤੁਸੀਂ।
ਉਹਦਾ ਤੂੰ ਗੱਬੇ ਬੈਠ ਫੇ ਮੈਂ ਵੀ ਨਹੀਂ ਬਹਿਣਾ ਗੱਬੇ।
ਲੜ ਪੋ ਭੈਣ ਜੋ ਇੱਥੇ ਗੱਡੀ ਮੋਰੇ। ਪੰਜਾਂ ਮਿੰਟਾਂ 'ਚ ਸਾਰਾ ਟੱਬਰ ਲੜ ਪੈਂਦਾ ਆ ਕਾਹਦੀ ਤੁਹਾਡੀ ਏਕਤਾ ਆ? ਮਲੀ ਮੈਂ ਮੋਰੇ ਬਹਿਣਾ।
ਥੱਪੜ ਨਾ ਮੇਰੇ ਤੋਂ ਖਾ ਲਈ
ਥੱਪੜ ਨਾ ਖਾ ਲੈ ਤੂੰ ਮੇਰੇ ਕੋ ਆ ਜਾ ਏ ਬਾਬਾ ਜੀ ਸੁੱਖ ਰੱਖੀ
ਮੈਂ ਮੂਰੇ ਬਹਿ ਤੈਨੂੰ
ਗਲਤੀ ਹੋ ਗਈ ਤੂੰ ਜੇ ਮੂਰੇ
ਤੰਦਰੁਸਤੀ ਆ
ਮਾਮਾ।
ਤੇਰੀ ਹੈ ਮੇਰੇ
ਚੱਕੀ ਰਾਣੋ ਉਹਦੇ ਬੋਤਲਾਂ ਚਾ ਤਾਂ ਸੰਤਰੇ ਤਾਂ ਚੱਕ ਲਾ।
ਇਹ ਪਾਉਣੀ ਪੈਂਦੀ ਡਰਾਈਵਰ ਆ
ਆ ਚੱਕ
ਲੈ, ਸੰਤਰੇ
ਸਾਥਾ ਮਾਸੀ ਇੱਕ ਦੇ ਮੇਰਾ ਤਾਂ ਜੀ ਕੱਚਾ ਕੱਚਾ ਅੰਗ ਦੇ
ਦੇ ਦੇ ਮੁੰਡੇ ਨੂੰ ਸੰਤਰਾ
ਉਹ ਮੇਰਾ ਤਾਂ ਆਪ ਗੋਪੀ
ਨੇ ਸੰਤਰਾ ਤੁਸੀਂ ਚੱਲੇ ਜੰਮੂ ਕਸ਼ਮੀਰ ਤੇ ਪੰਜਾਂ ਮਿੰਟਾਂ 'ਚ ਸਾ
ਦਿੱਲੀ ਆਹੋ ਦਿੱਲੀ ਚੱਲੇ ਆ।
ਤੂੰ ਸੰਤਰਿਆਂ ਲਫਾਫਾ ਚੱਕ
ਪਰ ਕਿੱਥੇ ਆ ਆ ਦੇ ਤਾਂ।
ਮੈਂ ਕਿਹਾ ਅਖਬਾਰ ਨਾਲ ਚੱਕਿਆ ਆਖੇ ਉਲਟੀ ਨਹੀਂ ਆਉਂਦੀ ਅਖਬਾਰ ਨਾਲ ਚੱਕਿਆ।
ਸੰਤਰਿਆਂ ਲਵਾਵਾ।
ਆ ਦੇ ਥੱਲੇ ਰੱਖ ਲਾ
ਸਾਲਾ ਨਵਾਂ ਹੀ ਨਵਾਂ ਹੀ ਰੀਤ ਆ।
ਛਿੱਤਰ ਮਾਰਨੇ ਬੂਥੇ ਦੇ ਉੱਤੇ ਬਾਬਾ ਜੀ ਦੇ ਨਾਂ ਲੈ
ਮ- ਇੱਕ ਮਿੰਟ ਕਹਿੰਦੇ ਕਹਿੰਦੇ ਇਧਰ ਐਡਾਂ ਦਾ ਬਹੁਤ ਗੜਮ ਦੜੀ ਮਾਰਦਾ ਹੁੰਦਾ। ਇਹ ਝੰਡੇ ਜੀ ਸਮਾਧਾ ਰਾਜਾ ਸਾਹਿਬ ਜੀ ਕਿਰਪਾ ਕਰੋ ਧੰਨ ਗੁਰੂ ਰਾਮਦਾਸ ਜੀ ਮਿਹਰ ਕਰਿਓ।
ਹੇ ਬਾਬਾ ਜੀ ਸੁੱਖ ਰੱਖੀ ਬਾਬਾ ਦੀਪ ਸਿੰਘ ਤੇਰਾ ਨਾਂ ਲੈ
ਓ ਯਾਰ ਆ ਆ ਲਾ ਸਾਜਨ ਮੈਨੂੰ ਇਦਾਂ ਮੋਹਰੇ ਦੇਖਣਾ ਚ ਪੈਂਦਾ।
ਆਹੋ ਆ ਲਾ ਦੇ ਛੱਡ ਜੇ
ਹਾਂ ਮੋਰ ਨੂੰ ਕਰ ਮਾੜੀ ਜਿਹੀ ਇਹੀ ਲੜ ਵੀ ਪੈਂਦੇ ਹੁੰਦੇ ਆ।
ਗੋਪੀ ਸੀਟ ਸਹੀ ਹੈ ਕਰਾਂ ਮੂੰਹ ਨੂੰ
ਹਾਂ ਬਸ ਮਾਸੀ ਮਾੜਾ ਜਿਹਾ ਚ- ਚੱਕ ਕੇ ਆ ਆ ਮਾੜਾ ਜਿਹਾ ਚੱਕ ਕੇ ਚੀਜ਼ ਜਿਹੀ ਸਾਈਡ ਨੂੰ ਕਰ
ਆ ਵੀ ਲਾ ਦੀ ਇਧਰੋਂ ਓਲਾ ਵੀ ਲਾ ਦੀ
ਉਹ ਪਾਰਸ ਚੱਕੀ।
ਆ ਓਵਰ ਓਵਰ ਫੈਟ ਚੱਕ ਇੱਥੋਂ ਆਪਣੀ।
ਹਰਾਮ ਦਿਆ
ਓਵਰ ਫੈਟ ਹਾਂ।
ਚੱਕ ਹਰਾਮ ਦਿਆ ਚੱਕ ਹੇ ਬਾਬਾ ਜੀ ਸੁੱਖ ਰੱਖੀ ਤੰਦਰੁਸਤੀਆਂ ਰੱਖੀ ਸਭ ਦਾ ਭਲਾ
ਹਾਂਜੀ ਚਲੋ। ਹਾਂ ਵਾਹਿਗੁਰੂ ਮੇਰੇ ਕਰੇ
ਜਕਾਰਾ ਮਾਂ ਚਿੰਤਪੁਰਨੀ ਦਾ।
ਉਹਨਾਂ ਦੇ ਪਾਤ
ਬੋਲ ਸੱਚੇ ਦਰਬਾਰ ਕੀ ਜੈ।
ਮਾਂ ਕੇ ਲਾਲ ਕੀ ਕਿੰਦੇ ਹੋਣਾ ਦੀ।
ਜੈ। ਜੈ ਜਕਰਾ ਮੋਹਿਤ ਪੰਡਤ ਦਾ।
ਜੈ ਬੋਲ ਸੱਚੇ
ਉਹ ਸੱਚੇ
ਦਰਬਾਰ ਕੀ ਜੈ। ਜੈਕਾਰਾ ਗੱਡੀ ਲਿਜਾਣ ਵਾਲੇ ਦਾ।
ਚੁੱਪ ਕਰੋ ਉਹਦੇ ਬਾਹਰ ਉਹ ਖੜੇ ਆ ਅਗਲੇ।
ਪਿੰਡ ਵਾਲੇ ਓਏ ਉਹ ਚੋਰ ਉਹ ਚੋਰ। ਲੁੱਟ ਖੋ ਲੁੱਟ ਖੋ ਵਾਲੇ ਆ
ਹੈ
ਮੇਰਾ ਮਨ ਹੀ ਪੁੱਛਿਆ
ਹਾਂ ਹਾਂ
ਲੋ
ਇਹ ਮਾਸੀ ਇਹਨੂੰ ਵੀ ਕੋ ਪੁੱਛ ਲੋ
ਮੇਰਾ ਮਨ ਹੀ ਪੁੱਛਿਆ
ਹਾਏ ਨਹੀਂ ਇਹ ਕੌਣ ਹੈ ਰਾਣਾ
ਇਹ ਸਵੇਰੇ ਕੀ ਵੇਚਣ ਆ ਗਿਆ
ਮਾਸੀ ਜੀ ਮੰਡੀ ਮੁੰਡੀ ਚੋਂ ਸਸਤੀ ਸਬਜ਼ੀ ਲਿਆ ਕੇ ਏਦਾਂ ਪਿੰਡਾਂ 'ਚ ਵੇਚ ਦਿੰਦੇ ਆ
ਸਵੇਰੇ ਵੇਚਣਾ ਗਾ ਦਿਨ ਦੇਖੋ 6 ਵੱਜ ਗਏ ਆ।
ਹੈ ਮਾਸੀ ਮਾਸੀ ਸਤਿ ਸ੍ਰੀ ਅਕਾਲ ਮਾਸੀ ਉਹ ਸੱਚੇ ਆਸ਼ਾ ਹੀ ਕਿਰਪਾ ਕਰਿਓ।
ਇਹ ਵੱਜ ਗਏ ਆ ਕਾਲ ਬਾਬਾ ਜੀ ਹਾਂਜੀ। ਹੇ ਬਾਬਾ ਜੀ ਬਖਸ਼ਣਾ
ਸੱਚੇ ਦਰਬਾਰ ਕੀ ਜੈ। ਲੈ
ਭੈਣ
ਮੈਂ ਤਾਂ ਅੱਟੀ ਵੀ ਨੀ ਟੱਪੇ ਮਾਰ
ਹੇ ਬਾਬਾ ਜੀ
ਓ ਹੀਟ ਬੰਦ ਕਰੋ ਓਏ ਮਗਰ ਉਲਟੀ ਆ ਜਾਣੀ ਓਏ
ਕਰਦੀ ਕਰਦੀ
ਇਹਨੂੰ ਸੱਚੀ ਉਲਟੀ ਆਉਂਦੀ ਆ ਉਦਾਂ।
ਓਏ ਹੀਟ ਬੰਦ ਕਰ ਦੋ। ਹੀਟ ਕਰ ਦੋ ਬੰਦ।
ਇਹਨੂੰ ਗੋਲੀ ਦੇ ਦਿੰਦੀ।
ਕਿਹਨੂੰ ਆਉਂਦੀ ਆ?
ਉਹਨੂੰ ਇਹ ਨਵਾਂ ਹੀ ਕੰਮ ਰਾਣੋ ਦੇ ਕੋਲ।
ਨਹੀਂ ਸਾਜਨ ਸੱਚੀ ਗੱਲ ਵਾ ਆ ਰੱਖ ਸੱਚੀ ਕਹਿੰਦੀ ਆ
ਉਹ ਆਉਂਦੀ ਨਹੀਂ ਮੈਨੂੰ।
ਅੰਦਰ ਨਹੀਂ ਗਏ
ਭਾਵੇਂ ਨਹੀਂ ਆਉਂਦੀ ਥੱਲੇ ਰੱਖ ਲੈ ਇਹ ਚੰਗੀ
ਉਹ ਮੈਂ ਕਾਹਤੇ ਰੱਖਣਾ ਲੈ।
ਜਾਂ ਦਫੇ ਹੋ ਮੈਂ ਤੁਹਾਡੇ ਲਈ ਲੈ ਕੇ
ਉਦਾਂ ਮੇਰਾ ਜਲੂਸ ਕੱਢਣ ਹੋਇਆ ਤਾਂ ਘਰੋਂ ਤੁਰੇ ਦਾ ਪੌਣੇ ਦਾ
ਇਹ ਸੁਣਿਆ ਹੈ ਤਜਰਬਾ ਕਰਕੇ ਦੇਖੋ
ਮੇਰੀ ਗੱਲ ਤਾਂ ਸਾਜਾ ਤੂੰ ਕੋਈ ਗਲਤੀ ਹੋ ਗਈ ਜੇ ਤੁਹਾਡੇ ਆ ਹੀ ਗਿਆ। ਐਡਾ ਦਾ ਬੁਰਾ ਹਾਲ ਸਾਜੇ ਕਿਤੇ ਉਧਰੇ ਨਹੀਂ ਸੀ ਹੋਣਾ ਜਿੰਨਾ ਤੇਰਾ ਕੀਤਾ ਆ। ਸਾਲਾ ਤੈਨੂੰ ਤਾਂ ਸਟਿੱਪਣੀ ਸਮਝ ਆਇਆ। ਤੇਰੇ ਨਾਲ ਮਾਸੀ
ਇਹ ਕੱਪੜੇ ਟੰਗਣ ਵਾਲੀ ਸਮਝਿਆ ਆ
ਕੋਈ ਗੱਲ ਨਹੀਂ ਅਸੀਂ ਵੀ ਬਹਿ ਜਾਣਾ ਮੁੜ ਕੇ ਆਉਂਦਿਆਂ ਨੇ
ਮਾਸੀ ਮਾਸੀ ਕੀ ਗੱਲ ਆ ਉਹ
ਮੁੜ ਕੇ ਆਉਂਦਿਆਂ ਨੂੰ ਬਹਿਣਾ ਸੀ।
ਗੱਲ ਤਾਂ ਹੁਣ ਦੀ ਆ
ਸਟਿੱਪਣੀ ਆ ਉਹ ਸਟਿੱਪਣੀ ਆ ਜਿਹੜਾ ਤੁਸੀਂ ਚੱਕ ਕੇ ਉੱਥੇ ਬਿਠਾ ਲਿਆ।
ਹੁਣ ਇਹ ਦੱਸੋ ਮੇਰੀ ਗੱਲ ਸੁਣੋ। ਇੱਥੇ ਬਹਿ ਜਾਣੇ ਤਿੰਨ ਜਣੇ।
ਹਾਂ
ਹਾਂ ਟਰਾਲੀ ਪਵਾ ਲਿਓ।
ਪਿੱਛੇ ਤਿੰਨ ਜਣੇ ਬਹਿ ਹੋ ਜਾਊਗਾ
ਉਹ ਕਰ ਲਵਾਂਗੇ ਹੁਣ ਤੁਸੀਂ ਪਹਿਲਾਂ ਪਹੁੰਚੋ ਆਉਂਦੇ ਹੋਏ ਕਰਾਂਗੇ ਜੋ ਕਰਨਾ।
ਗੱਲ ਕਰ ਲਿਓ। ਪੰਡਤ ਜੀ ਦੀ ਟੋਪੀ ਕਿੱਥੇ ਆ? ਉਹ ਪੰਡਤ ਦੀ ਟੋਪੀ ਪੰਡਤ ਤੋਂ ਟੋਪੀ ਉਹ ਉੱਥੇ ਰੱਖਦਾ ਹੁੰਦਾ ਮੋਰੇ।
ਕੰਨਾਂ 'ਚ ਮਾਰਨ ਵਾਲੇ ਚੱਕੇ ਸੀ
ਜੋ ਜੋ ਡਿਪਰੈਸ਼ਨ ਚ ਚੱਲ ਜਵੇ।
ਹੈ ਮਣੀ ਭਾਈ
ਓਏ।
ਹਾਂ।
ਕੰਨਾਂ 'ਚ ਮਾਰਨ ਵਾਲੇ ਚੱਕੇ।
ਲੈਣਾ ਤੂੰ?
ਉਹ ਫਿੱਟੇ ਮੂੰਹ ਰਾਹ ਚ ਕੰਨਾਂ ਨੂੰ ਮਾਰਨ ਵਾਲੇ ਤਾਂ ਜ਼ਰੂਰੀ ਆ।
ਹੋਰ ਖਾਜ ਤੇਰੇ ਕੰਨਾਂ 'ਚ ਇਹਨਾਂ ਦੇ
ਉਹ ਕਿਤੇ ਮਾੜਾ ਮੋਟਾ ਖਾਜ ਹੋ ਜਾਂਦੀ
ਤੇ ਤਾਂ ਦੱਸ ਇੱਕ ਰਾਤ ਲੈ ਕੰਨਾਂ 'ਚ ਤੇਰੇ ਮੈਲ ਫਸਣ ਲੱਗੀ ਆ।
ਆ ਦਈ ਮੈਨੂੰ ਇੱਕ
ਮੇਰੇ ਤੇ?
ਤੇਰੇ ਤੇ ਯਕੀਨ ਨਹੀਂ ਯਕੀਨ ਨਹੀਂ।
ਅੱਛਾ। ਅੱਛਾ।
ਤੂੰ ਕਹ ਕਿੱਧਰ ਦੀ ਆਉਣਾ ਅਗਰਵਾਲ ਆ ਅਗਰਵਾਲ ਅਗਰਵਾਲ ਵਾਲ ਦੀ ਆਉਣਾ ਕਿੱਧਰ ਦੀ ਆਉਣਾ?
ਹਾਏ ਉਹ ਹਰਾਮ ਦਿਆ ਕੰਜਰ ਦਿਆ ਪੁੱਤਾ। ਨਾ ਦੇ ਲਾ ਉਹਦਾ ਸੋਨੀਆ।
ਭਾਬੀ ਜੀ ਕਹੇ
ਇਹਨੇ ਸਦਾਈ ਪਾ ਬਣਾਇਆ ਆ ਅਗਰਵਾਲ
ਮੈਂ ਥੋੜੀ ਕੁਛ ਕਿਹਾ
ਕਹਿ ਤੂੰ ਭਾਬੀ
ਨੂੰ।
ਮੇਰੇ ਕਿੱਧਰ ਦੀ ਆਉਣਾ? ਉਹ ਘੁੰਮ ਕੇ ਆਉਣਾ ਉੱਪਰ ਦੀ।
ਉਹ ਹਰਾਮ ਦਿਆ ਗੱਲ ਤੱਕ ਬੌਟੀ ਨਾ ਕਰ ਲੈਂਦੇ ਮੈਨੂੰ।
ਇੱਥੇ ਕਰ ਆਉਣਾ ਕਿੱਧਰ ਉਹ ਗੱਡੀ ਰੋਕ ਲਈ ਹੋਣੀ ਪੁਲਿਸ ਵਾਲਿਆਂ ਨੇ ਰੋਕ ਲਈ।
ਚੱਲ ਬੰਦ ਕਰਦੇ ਰਹਿਣ ਦੇ ਮੈਂ ਨਹੀਂ ਬਾਹੂ ਰਹਿਣ ਦੇ।
ਹੁਣ ਤਾਂ ਲੈ ਕੁੜੀ ਦੀ ਗੱਲ।
ਆ ਅਗਲਾ ਪ- ਫੋਨ ਕਰਦੇ
ਪਹਿਲਾਂ ਗੱਲ ਸੁਣ ਕਿੱਧਰ
ਮੈਂ ਕਰ ਕਰ ਫੇ
ਸਦਾਈ ਆ ਤੂੰ ਹਾਂ ਸੋਨੀਆ।
ਚੱਲ ਅੱਛਾ ਹਾਂ।
ਉਦੋਂ ਗੁਰਜੀਤ ਭਾਈ ਨੇ ਹਾਂਜੀ ਭੇਜ ਦਿੱਤੀ ਸੀ ਮੈਂ ਕਰੰਟ ਲੋਕੇਸ਼ਨ ਮੰਗਾ ਲਈ ਸੀ ਹਾਂਜੀ। ਠੀਕ ਠੀਕ ਹੈ ਭਾਬੀ ਜੀ ਥੈਂਕ ਯੂ ਹਾਂਜੀ। ਆ ਗਿਆ ਆ ਗਿਆ। ਕਿੰਨੇ ਵਜੇ ਜਾਣਾ ਆਪਾਂ ਪਾਰਟੀ ਤੇ? ਨਹੀਂ ਨਹੀਂ ਤੁਹਾਡੇ ਨਾਲ ਹੀ ਆ ਭਾਬੀ ਜੀ। ਨਹੀਂ ਨਹੀਂ ਨਹੀਂ, ਤੁਸੀਂ ਮੈਂ ਤੁਹਾਨੂੰ ਮੈਸੇਜ ਕਰਦਾ ਤੁਸੀਂ ਹਲਕਾ ਜਿਹਾ ਟੱਚ ਦੇ ਦਿਓ ਮੈਨੂੰ ਮੈਸੇਜ ਤੇ।
ਹਾਂ ਨਾਲੇ ਮੈਂ ਮੁੜ ਜਾਣਾ
ਨਾ ਹੁਣ ਤੈਨੂੰ ਖੜੀ ਕਰੀਏ ਪਹਿਲਾਂ ਭੁੰਡੀ ਜੇ ਉਤਰ ਕੇ
ਉਹ ਅਗਰਵਾਲ ਤੋਂ ਮੁੜਨਾ ਗੋਪੀ ਤੁਸੀਂ ਵੀ ਉਹੀ ਗੱਲ ਤੁਸੀਂ ਤਾਂ ਉਹਨੂੰ ਸਦੈਨ ਬਣਾਤਾ ਉਹਨੂੰ ਵਿਚਾਰੀ ਨੇ ਸਾਰੀ ਉਮਰ ਹੋ ਗਈ
ਨਹੀਂ ਮੋੜਨਾ ਕਿੱਥੋਂ ਆ? ਮਾਸੀ ਤਾਂ ਤੁਰ ਕੇ ਹੋ
ਹੁਣ ਆਇਆ ਮੈਨੂੰ ਮੈਨੂੰ ਸਾਰੀ ਉਮਰ ਹੋ ਗਈ ਆਈ ਆਉਂਦੀ ਨੂੰ
ਉਹਦਾ। ਅਗਲੀ ਨੇ
ਲੜ ਪੋ ਪੈ ਚ ਮੈਂ ਮੈਂ ਜਾਂਦੀ
ਆ ਸਾਰੀ ਉਮਰ ਮਾਸੀ ਆਈ ਅੱਠ ਵਾਰਿਆ ਤੂੰ।
ਅੱਠ ਨੌ ਵਾਰੀ ਆਈ ਆ।
ਉਮਰ ਤਾਂ ਤੇਰੀ ਹੈਗੀ 70 ਸਾਲ।
ਹਾਂ 70 ਕਿੱਥੇ 65 ਦੇ ਨੇੜੇ ਤੇੜੇ ਆ
ਸੱਤਰ ਮਾਸੀ ਆ 70 ਉਮਰ ਤੇਰੀ
ਹਾਂ
ਆਪ ਆਪਣੇ ਆਪ ਨੂੰ ਮਾਸੀ 40 ਨਹੀਂ
70
ਮਾਸਾ ਦਾ ਉਦਾਂ ਹੀ
ਟੱਪਦੀ ਹਲੇ
ਆ ਤੇਰੀ ਉਮਰ ਸੱਤ
ਬਿਠਾ ਤੇ
ਉਹ ਤਾਂ ਹਜੇ ਕਾਕੀ ਜੰਮੀ ਕਾ ਲਿਆ ਤੁਸੀਂ ਤਾਂ ਪਹਿਲੇ ਹੋ ਕੇ ਇੱਥੇ ਬਹਿ ਗਏ ਸੀ ਮਿੱਤੇ ਕੋਲ
ਲੈ
ਆ ਸਾਨੂੰ ਦਿੱਲੀੋਂ ਤੁਸੀਂ ਤੂੰ ਹੀ ਲੈ ਗਈ ਸੀ।
ਆਹੋ
60 ਸਾਲ ਦੀ ਕਹਿਣਾ ਸੀ।
ਨਹੀਂ ਮਾਸੀ 70 ਨੇ 60
ਸਾਈ 60 ਦੀ ਹੈ 60 ਦੀ ਤਾਂ ਹੈਗੀ ਆ
ਮ- ਮ- ਮਗਰ ਟੱਚ ਦੇਖੋ ਵੀ ਦੇ ਰਿਹਾ ਉਹ ਵੀ।
ਸੱਠਾਂ ਤੇ ਮੈਂ ਤਾਂ ਉੱਤੇ ਆ ਸੱਠਾਂ ਤੇ।
ਲੈ ਫੇ ਮੈਂ 70 ਕਾ ਤੇ ਕਾਹਤੇ ਆਊ
ਮੈਂ ਵੀ ਐਨੇ ਤੈਨੂੰ 70 70 ਕਾਤੇ ਤੂੰ ਹੁਣ 70 ਸਾਲ ਦੀ ਐ।
ਨਹੀਂ ਘੱਟ ਆ ਥੋੜੀ ਜਿਹੀ।
ਨਹੀਂ 70 ਦੇ
ਬੇਇੱਜ਼ਤੀ ਕਰਾਤੀ
ਥੋੜੀ ਜਿਹੀ ਘੱਟ ਆ ਮਾਸੀ
ਥੋੜੀ
ਥੋੜੀ ਇਹ
ਆ
ਕਿੰਨੀ
ਉਹਦੇ ਸੂਤਲੀ ਕਿਹੜੇ ਉਹਦੇ ਸੂਤਲੀ
ਚੈਂਟ
ਕਿੱਥੇ ਸੂਤਲੀ ਸੂਤਲੀ
ਆ ਦੇ ਆ ਦੇ ਆ ਦੇ।
ਲਾਓ ਲਾਓ ਸ਼ੀਸ਼ਾ ਡਾਊਨ ਕਰੋ ਸੂਤ ਲਈ।
ਤੂੰ ਤਰੀ ਲਾਓ ਪਹਿਲਾਂ।
ਨਹੀਂ ਹੁਣ ਮੇਰੀ ਗੱਲ ਸੁਣ।
ਹਾਂ
ਹੁਣ ਕਿੰਨੀ ਕੁ ਦੂਰ ਰਹਿ ਗਈ ਬਾਟ?
ਅਜੇ ਤਾਂ ਰਹਿੰਦੀ ਆ ਬਾਈਪਾਸ ਹੋਣਾ ਹਜੇ।
ਬਾਏ ਤੇਰੇ ਹੁਣ ਤੂੰ ਉਤਰਨਾ ਜਿੱਥੇ ਭੁੰਡੀ ਚ ਉਤਰਦੀ ਹੁੰਦੀ ਤੈਨੂੰ ਲੈ ਜਾਂਦੇ ਆ ਕੇ।
ਇਹਨੇ ਬਾਰ-ਬਾਰ ਚ ਹੀ ਪਾ ਲਿਆ ਮਾਸੀ। ਇਹਨੇ ਬਾਰ-ਬਾਰ ਚ ਹੀ ਪਾਇਆ
ਮੈਂ ਕਾਹਨੂੰ ਕਹਾਂ ਮੈਂ ਅਗਲੇ ਦਾ ਤੂੰ ਉਹਨਾਂ ਨੂੰ ਕੀ ਸਮਝਦਾ ਉਹਨਾਂ ਬੰਦਿਆਂ ਨੂੰ?
ਤੇ ਤੂੰ ਪੁਲ ਉੱਤੇ ਦੀ ਕਾਹਤੇ ਨਹੀਂ ਲਗੇ ਆ ਮੁੰਡਿਆ
ਯਾਰ ਮੈਂ ਤੈਨੂੰ ਕਹ ਕਿਹਾ ਯਾਰ ਇਹਦਾ ਮਾਸੀ ਖਾਣ
ਐਮਸੀਡੀ ਟੂਲ ਇੱਥੇ ਦਿੱਲੀ ਦਾ ਟੈਕਸ ਕੱਟ
ਤੂੰ ਕਹੀ ਜਾਨਾ ਉਹਨਾਂ ਦਾ
ਪੈਂਦੀ।
ਉੱਪਰੋਂ ਨਹੀਂ ਕੱਟਣਾ ਤੇ ਕਿੰਨਾ ਕੁ ਟੈਕਸ
ਕੌਣ ਆ? ਉਹ ਬੰਦੇ ਪਤਾ ਕਿੰਨੇ ਤਕੜੇ ਆ।
ਜਿੰਨੇ ਟੈਕਸ ਤੁਸੀਂ ਕੱਟਦੇ ਆ ਤੁਹਾਨੂੰ ਬਚਦਾ ਕੀ ਹੈ
ਕਟਾਉਣਾ ਪਿੱਛੇ ਵੀ ਕਟਾ ਕੇ ਆਏ ਆ।
ਹੈ ਹਾਂ ਕੀ ਹੋਇਆ ਹੈ ਨਹੀਂ ਵਿੱਚ?
ਲੈ।